ਮੂੰਹ ਤੇ ਰੁਮਾਲ ਰਮੂਲ ਬੰਨ ਲੈਣਾ ਸੀਗਾ। ਆਹ ਦੇਖ ਲਓ ਜੀ ਲੋਕਾਂ ਦਾ ਹਾਲ। ਸਵੇਰ ਦੀਆਂ ਚਾਰ ਟਰਾਲੀਆਂ ਭਰ ਚੁੱਕੇ ਆ ਤੇ ਪੰਜਵੀਂ ਟਰਾਲੀ ਲੱਗੀ ਹੋਈ ਆ।
ਹਾਂ, ਪੰਜਵੀਂ ਟਰਾਲੀ ਹੋ ਗਈ ਹੈ।
ਸਾਰੇ ਹੀ ਨਗਰ ਨਿਵਾਸੀਆਂ ਨੂੰ ਬੇਨਤੀ ਆ ਭਾਈ, ਇੱਥੇ ਕੂੜਾ ਨਾ ਸਿੱਟਿਆ ਕਰੋ, ਨਾ ਗੰਦ ਪਾਇਆ ਕਰੋ।
ਫੇਰ ਕਰ ਦੋ ਵੀਡੀਓ ਨੂੰ ਕਹਿਣਾ
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਉਹਨਾਂ ਲੋਕਾਂ ਨੂੰ ਸ਼ਰਮ ਆਵੇ ਜਿਹੜੇ ਇਹ ਕੂੜਾ ਸਿੱਟ ਕੇ ਜਾਂਦੇ ਨੇ। ਦੀਪਾਂਸ਼ ਸ਼ਰਮਾ ਸਵੇਰ ਦੇ ਲੱਗੇ ਹੋਏ ਨੇ ਮਿਹਨਤ ਕਰਨ। ਕੁਲਵੀਰ ਸਿੰਘ ਧਾਲੀਵਾਲ, ਹੀਰਾ ਗਿੱਲ, ਸਾਡੇ ਅੰਕਲ ਜੀ ਪ੍ਰਿਤਪਾਲ ਸਿੰਘ ਜੀ ਧਵਨ। ਅੰਕਲ ਜੀ, ਕੀ ਕਹਿਣਾ ਚਾਹੋਗੇ ਇਹਨਾਂ ਲੋਕਾਂ ਨੂੰ?
ਇਹਨਾਂ ਲੋਕਾਂ ਨੂੰ ਤੇ ਇਹੀ ਸੰਦੇਸ਼ਾ ਭਾਈ, ਸਫਾਈ ਰੱਖੋ, ਬਿਮਾਰੀਆਂ ਤੋਂ ਬਚੋ, ਸਾਫ ਸੁਥਰੇ ਰਹੋ, ਸਿਹਤ ਬਣਾਓ, ਠੀਕ ਨਹੀਂ? ਕੰਮਕਾਰ ਕਰੋ ਜਿਹੜੇ ਕਰਨ ਵਾਲੇ ਆ। ਆਹ ਦੇਖ ਲਓ ਗੰਦ ਪਾਇਆ, ਇਹ ਪਾਉਣਾ ਨਹੀਂ ਚਾਹੀਦਾ ਲੋਕਾਂ ਨੂੰ, ਠੀਕ ਨੀ? ਕੂੜੇ ਵਾਲੇ ਆਪਦੇ ਲਾਓ ਕੂੜਾ ਆਪਦਾ, ਜਿਹੜੇ ਚੱਕ ਕੇ ਲਿਜਾਣ।
ਬਿਲਕੁਲ ਜੀ,
ਜਿਹੜਾ ਕੋਈ ਲੈਂਦਾ ਸੌ ਡੇਢ ਸੌ ਕੋਈ ਦੇ ਕੇ ਆਪਦਾ ਭਾਈ ਉਹਨਾਂ ਨੂੰ ਦਿਓ, ਨਾਲੇ ਅਗਲੇ ਦਾ ਰੋਜ਼ਗਾਰ ਬਣੇ। ਇੱਥੇ ਲੋਕੀ ਆਉਂਦੇ ਜਾਂਦੇ ਪਿੰਡ ਦੇ, ਦੇਖਦੇ ਪਿੰਡ ਵਾਲਿਆਂ ਦਾ ਕੀ ਹਾਲ ਆ। ਵੀ ਪਿੰਡ ਵਾਲੇ ਮੇਨ ਗਲ ਮੇਨ ਸੜਕ ਆ ਇਹ ਪਿੰਡ ਦੀ,
ਬਿਲਕੁਲ ਜੀ, ਮੇਨ
ਜਿਹੜਾ ਕਿ ਲੋਕੀ ਵੜਦੇ ਹੀ ਦੇਖ ਲੈਂਦੇ ਵੀ ਪਿੰਡ ਦਾ ਆਹ ਹਾਲ ਹੋਊਗਾ, ਕੂੜਾ ਸਿਰ ਤੇ ਮੂੰਹ ਤੇ ਪਿਆ ਆ ਹਾਂ। ਇਸ ਕਰਕੇ ਭਾਈ ਬੇਨਤੀ ਆ ਵੀ ਕੂੜੇ ਵਾਲਿਆਂ ਨੂੰ ਨਾ ਸੁੱਟੋ ਇੱਥੇ, ਆਪਦੇ ਡਸਟਬਿਨ ਲਾਓ ਤੇ ਕੂੜਾ ਕੂੜੇ ਵਾਲਿਆਂ ਨੂੰ ਚੁਕਾਓ, ਜਿਹੜਾ ਕਿ ਦੂਰ ਸੁੱਟ ਕੇ ਆਉਣ। ਤੇ ਸਾਰੇ ਵੀਰਾਂ ਭੈਣਾਂ ਨੂੰ ਇਹੀ ਬੇਨਤੀ ਹੈ ਭਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਇਸ ਨੂੰ। ਧੰਨਵਾਦ ਜੀ।
ਆ ਕੁੰਡਾ ਲਾਇਆ ਜੀ।
ਫੋਟੋਆਂ ਇਹ ਦੀ ਬੰਦ ਕਰਾਂ।
ਨਾ ਬਈ ਨਾ, ਐ ਨਾ ਕਹਿ ਸਾਨੂੰ।
ਜਿਹੜੀਆਂ ਪਾਤੀਆਂ ਪਤਾ ਲੱਗ ਗਿਆ ਵੀ ਫੋਟੋਆਂ ਪਾਤੀਆਂ ਮੈਂ। ਤੇ ਕੰਮ ਕਰ ਲਓ ਕੋਈ ਰੋਟੀ ਰੋਟਾ। ਮੈਂ ਕੰਮ ਕਰਨ ਜਾਣਾ ਕਾਲੇ ਵੀਰੇ, ਬੰਦੇ ਨੇ ਮੈਂ ਵੇਟ ਅੱਧੇ ਘੰਟੇ ਦਾ ਟਾਈਮ ਦਿੱਤਾ ਵਾ।
ਬਾ ਕੋਈ ਕੋਈ ਨਹੀਂ ਬਈ, ਦਸ ਮਿੰਟ ਰੁਕ ਹੋਣਾ।
ਹਾਂ ਹਨੀ ਵੀਰੇ, ਸਹੀ ਚੀਜ਼ ਆ ਹਾਲੇ। ਹੂੰ, ਇਹਦੇ ਨਾਲ ਚੱਕਿਆ ਜਾਣਾ।
ਇਹ ਸਵੇਰੇ ਜਦੋਂ ਅਸੀਂ ਸਫਾਈ ਕਰਨੀ ਸ਼ੁਰੂ ਕੀਤੀ ਆ, ਉਦੋਂ ਆ ਪੂਰੀ ਸੜਕ ਕੂੜੇ ਨਾਲ ਭਰੀ ਹੋਈ ਸੀ, ਪੂਰੀ ਸੜਕ, ਤੇ ਦੋਨਾਂ ਸਾਈਡਾਂ ਤੇ ਕੂੜਾ ਹੀ ਕੂੜਾ, ਕੂੜਾ ਹੀ ਕੂੜਾ ਦਿਖ ਰਿਹਾ ਸੀਗਾ। ਹੁਣ ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ ਸੜਕ ਇਹ, ਕਿੰਨੀ ਖੁੱਲੀ ਡੁੱਲੀ ਹੋ ਗਈ ਸੜਕ ਇਹ। ਹਾਂਜੀ ਦੀਪਾਂਸ਼ ਜੀ, ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਆਹ ਦੇਖ ਲਓ ਜੀ, ਇੰਨਾ ਕੂੜਾ ਸੀਗਾ। ਇਹ ਚੌਥੀ ਪੰਜਵੀਂ ਟਰਾਲੀ ਚੱਲੀ ਏ, ਚਾਰ ਸੱਟਿਆ, ਪੰਜਵੀਂ ਤਿਆਰ ਆ। ਤੇ ਕਿਰਪਾ ਕਰਕੇ ਨਾ ਸੁੱਟੋ, ਅਸੀਂ ਹੁਣ ਆਉਣਾ ਇੱਥੇ, ਅਸੀਂ ਲੰਘਣਾ। ਤੇ ਹੁਣ ਇੱਦਾਂ ਦੇ ਹਾਲਾਤ ਸੀਗੇ, ਇੱਥੋਂ ਕੋਈ ਲੰਘ ਨਹੀਂ ਸਕਦਾ ਜੀ, ਇੰਨੀ ਸਮੈਲ ਆਉਂਦੀ। ਤੇ ਬਾਕੀ ਰੇਹੜੀ ਵਾਲਿਆਂ ਨੂੰ ਬੇਨਤੀ ਹੈ ਵੀ ਇੱਥੇ ਨਾ ਸੁੱਟੋ। ਹੱਲੇ ਬੇਨਤੀ ਆ, ਫਿਰ ਬਾਅਦ 'ਚ ਸਾਨੂੰ ਕਾਰਵਾਈ ਕਰਨੀ ਪਊਗੀ ਇੱਥੇ। ਸੋ ਬੇਨਤੀ ਆ ਵੀ ਇੱਦਾਂ ਸਫਾਈ ਰੱਖੋ। ਦੇਖੋ ਕਿੰਨੀ ਸੋਹਣੀ ਬਣ ਗਈ, ਕਿੱਡੀ ਸੋਹਣੀ ਬਣ ਗਈ।
ਬਿਲਕੁਲ ਜੀ,
ਤੇ ਇੱਦਾਂ ਪਿੰਡ ਨੂੰ ਸਾਫ਼ ਸੁਥਰਾ ਰੱਖੀਏ, ਸੋਹਣਾ ਬਣਾਈਏ।
ਕਿਉਂਕਿ ਪਿੰਡ ਆਪਣਾ ਵਾ, ਪਿੰਡ ਆਪਣਾ ਤੇ ਸਫਾਈ ਵੀ ਇਹਦੀ।
ਬਿਲਕੁਲ ਬਿਲਕੁਲ ਬਿਲਕੁਲ। ਤੇ ਰਲ ਮਿਲ ਕੇ ਸਾਰੇ ਆਪਾਂ ਕਰੀਏ ਨਾਲੇ, ਇਹ ਨਹੀਂ ਕਿ ਅਸੀਂ ਬਾਕੀ ਵੀ ਆਓ, ਜਿਹਨਾਂ ਨੂੰ ਜਿਹਨਾਂ ਨੂੰ ਦਿਖਦਾ ਪਿਆ, ਆਓ ਜ਼ਰੂਰ ਲਾਈਵ ਦੇਖੋ। ਠੀਕ ਆ ਬਾਈ, ਧੰਨਵਾਦ।
ਠੀਕ ਹੈ ਜੀ, ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਸਤਿ ਸ਼੍ਰੀ ਅਕਾਲ ਜੀ। ਕੁਛ ਨਹੀਂ ਕਹਿਣਾ ਚਾਹੁੰਦੇ ਜੀ, ਆਪਾਂ ਤਾਂ ਐਂ ਕਹਿੰਦੇ ਹਾਂ ਵੀ ਦੇਖੋ ਆਪਣਾ ਘਰ ਹੈ, ਆਪਣਾ ਆਉਣ ਦਾ, ਜਾਣ ਦਾ, ਬਹਿਣ ਦਾ, ਸੌਣ ਦਾ ਦਰਵਾਜ਼ਾ ਹੈ ਜੀ। ਜੇ ਆਪਾਂ ਆਪਣੇ ਪਰਿਵਾਰ ਨੂੰ, ਆਪਣੇ ਘਰ ਨੂੰ, ਆਪਣੇ ਵਾਤਾਵਰਨ ਨੂੰ ਸਾਫ਼ ਰੱਖਾਂਗੇ ਤਾਂ ਆਪਣਾ ਸਾਰਾ ਸਰੀਰ ਵੀ ਤੰਦਰੁਸਤ ਰਹੇਗਾ, ਸਾਡੇ ਆਂਢੀ ਗੁਆਂਢੀ ਵੀ ਤੰਦਰੁਸਤ ਰਹਿਣਗੇ।
ਜੇ ਤੰਦਰੁਸਤ ਰਹਿਣਗੇ ਤਾਂ ਉਹਦਾ ਮਤਲਬ ਇਹ ਹੈ ਵੀ ਪਹਿਲ ਦੇ ਆਧਾਰ 'ਤੇ ਸਫਾਈ ਕੀਤੀ ਜਾਵੇ, ਸਭ ਤੋਂ ਪਹਿਲਾ ਨੰਬਰ, ਠੀਕ ਹੈ ਜੀ। ਜਿਹੜੀ ਹੁਣ ਆਪਾਂ ਦੇਖੋ ਕਿੰਨਾ ਵਧੀਆ ਤੁਸੀਂ ਕੀਤਾ, ਮੈਨੂੰ ਖੁਸ਼ੀ ਹੋਈ ਹੈ। ਮੈਂ ਲੰਘਦਾ ਹੋਇਆ ਤੁਹਾਡੇ ਕੋਲ ਦੀ ਲੰਘਦੇ ਲੰਘਦੇ ਮੈਨੂੰ ਚੰਗਾ ਲੱਗਿਆ, ਮੈਂ ਰੁਕ ਗਿਆ, ਠੀਕ ਹੈ। ਤੇ ਮੈਂ ਕਹਿੰਦਾ ਜਿਹਨੂੰ ਆਹ ਲਿਫਾਫਾ ਸੁੱਟਦੇ ਲੋਕ ਨਜ਼ਰ ਆਉਂਦੇ ਨੇ, ਉਹਨਾਂ ਤੇ ਇਹ ਚੀਜ਼ ਦਾ ਇੱਦਾਂ ਕਰੋ ਕਿ ਕਿਸੇ ਨਾਲ ਲੜਾਈ ਝਗੜੇ ਦੀ ਬਜਾਏ ਉਹਦੀ ਵੀਡੀਓ ਬਣਾ ਲਓ, ਉਸ ਤੋਂ ਬਾਅਦ ਉਹਨੂੰ ਜੁਰਮਾਨਾ ਪਾ ਦਿਓ। ਸਾਫ਼ ਗੱਲ ਹੈ, ਸਪੈਸੀਫਿਕਲੀ ਜੇ ਕੋਈ ਨਹੀਂ ਸਾਫ਼ ਕਰਦਾ ਤਾਂ। ਇਸ ਕਰਕੇ ਆਪਾਂ ਨੂੰ ਆਹ ਕਦਮ ਚੱਕਣਾ ਚਾਹੀਦਾ ਸਾਫ਼ ਸਫਾਈ ਇਹਦਾ। ਜੇ ਕੋਈ ਲਿਫਾਫਾ ਸੁੱਟਦਾ ਆ ਮੇਰਾ ਭਰਾ, ਕੋਈ ਲੰਘਦਾ ਵੜਦਾ, ਅੱਖਾਂ ਬੰਦ ਕਰਕੇ ਨਾ ਲੰਘਿਆ ਜਾਵੇ। ਮੈਂ ਕਹਿੰਦਾ ਜੇ ਕੋਈ ਲਿਫਾਫਾ ਸੁੱਟਦਾ ਹੈ, ਉਹਦੇ ਨਾਲ ਲੜਨ ਦੀ ਬਜਾਏ ਉਹਦੀ ਵੀਡੀਓ ਬਣਾ ਲਓ। ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਆਪਣੇ ਪਿੰਡ ਦੇ ਵਿੱਚ ਮੋਹਤਬਰ ਬੰਦੇ ਇੰਨੇ ਸੋਹਣੇ ਸੋਹਣੇ ਵਧੀਆ ਕੰਮ ਕਰਾ ਰਹੇ ਨੇ, ਉਹ ਬੈਠੇ ਨੇ, ਉਹਨਾਂ ਨੂੰ ਇਤਲਾਹ ਦਿਓ, ਭਾਈ ਆਹ ਦੇਖੋ ਲਿਫਾਫਾ ਆਹ ਬੰਦਾ ਸੁੱਟ ਗਿਆ। ਉਹ ਐਕਸ਼ਨ ਕਿਵੇਂ ਲੈਂਦਾ ਆ, ਭੈਣ ਭਰਾ ਦੇ ਤੌਰ 'ਤੇ ਲੈਂਦਾ ਆ, ਇੱਕ ਆਰਜ਼ੀ ਜ਼ੁਲਮ ਕਰਨ ਦੇ ਤੌਰ 'ਤੇ ਲੈਂਦਾ ਆ, ਇਹ ਉਹਨੇ ਆਪੇ ਹੀ ਲੈ ਲੈਣਾ ਤੇ ਆਪੇ ਸਫਾਈ ਸਾਰੀ ਐਨ ਵਧੀਆ ਹੁੰਦੀ ਰਹੂਗੀ। ਮੇਰੀ ਇਹੀ ਬੇਨਤੀ ਹੈ ਜੀ, ਹੱਥ ਜੋੜ।
ਵਾਤਾ ਤਾਂ ਨਾ ਨਾ ਸੁੱਟਣ, ਗੱਲ ਤਾਂ ਇਹ ਆ।
ਇਹ ਅੱਗੇ ਕੋਈ ਕਲੀ ਨਹੀਂ ਨਾ ਪਾ ਕੇ ਜਾਂਦਾ ਸੀਗਾ ਜੀ।
ਨਾਲੇ ਉਹਨਾਂ ਨੇ ਰੋਜ਼ ਦੇਖਣਾ ਭੈਣ ਚੋ ਪਾਣੀ ਪੀ ਲਿਆ।
ਹੁਣ ਪਈ ਇੱਧਰ ਇੱਧਰਲੀ ਸਾਈਡ ਵੀ ਪਾ ਲਓ, ਮੈਂ ਚੱਕ ਉੱਧਰਲੀ ਸਾਈਡ।
ਹਾਂ। ਹੁਣ ਐ।
ਇੱਧਰ ਪਾ ਲਓ, ਇੱਧਰ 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 ਪਾ ਲਓ, ਉਹ ਚੱਕੂਗਾ ਹੁਣ ਆ ਕੇ ਉਹ।
ਦੇਖਿਓ।
ਖਿਲਾਰ ਕੇ ਪਾਓ, ਖਿਲਾਰ ਕੇ।
ਆ ਉਰੇ ਯਾਰ, ਆ ਜਾਓ।